ਤਸਵੀਰ ਜਲੰਧਰ ਰੇਲਵੇ ਸਟੇਸ਼ਨ ਦੀ ਹੈ, ਜਿੱਥੇ ਕਿ ਨਿਹੰਗ ਬਾਣੇ ਦੇ ਵਿੱਚ ਮੁੰਡੇ ਟ੍ਰੇਨ 'ਚ ਚੜ੍ਹਦੇ ਨੇ ਔਰ ਅ, ਇਹ ਕਦੀ ਚੜ੍ਹਦੇ ਕਦੀ ਉਤਰਦੇ ਨੇ, ਤੇ ਜਦੋਂ ਅ, ਟਿਕਟ ਵਾਲੇ ਨੇ ਟਿਕਟਾਂ ਮੰਗੀਆਂ ਤੇ ਉਸ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ। ਬਹਿਸਬਾਜ਼ੀ ਇੰਨੀ ਵੱਧ ਜਾਂਦੀ ਹੈ ਕਿ ਹੱਥੋਂ ਪਾਈ ਦੇ ਉੱਤੇ ਉਤਰ ਆਉਂਦੇ ਆ। ਫਿਰ ਇਹਨਾਂ ਨੂੰ ਅ, ਜਿਹੜਾ ਉੱਥੇ ਦੇ ਜੀਆਰਪੀ ਪੁਲਿਸ ਹੈ, ਉਸ ਦੇ ਅ, ਜਿਹੜੇ ਕਰਮਚਾਰੀ ਨੇ ਉਹ ਲੈ ਕੇ ਜਾਂਦੇ ਨੇ, ਪਰ ਇਹਨਾਂ ਨੇ ਫੋਨ ਸਾਥ ਕਰਕੇ ਅੱਠ ਤੋਂ ਦਸ ਮੁੰਡੇ ਬੁਲਾਏ ਤੇ ਉਸ ਤੋਂ ਬਾਅਦ ਅ, ਜਿਹੜਾ ਸਟੇਸ਼ਨ ਪੋਸਟ ਹੈ ਉਹਦੀ ਕਾਫੀ ਭੰਨ ਤੋੜ ਕੀਤੀ ਹੈ। ਮਾਮਲਾ ਵਾਧਾ ਨਜ਼ਰ ਆਇਆ। ਪੂਰੀ ਸੀਸੀਟੀਵੀ 'ਚ ਵੀਡੀਓ ਕੈਦ ਹੈ, ਜਿਸ 'ਚ ਪਤਾ ਲੱਗਦਾ ਪਿਆ ਕਿ ਇਹਨਾਂ ਨੂੰ ਲੈ ਕੇ ਜਾ ਰਹੇ ਨੇ, ਪਿੱਛੋਂ ਦੇ ਤਲਵਾਰਾਂ ਲਹਿਰਾਉਂਦੇ ਮੁੰਡੇ ਵੀ ਆ। ਹਾਲਾਂਕਿ ਪੂਰੀ ਵੀਡੀਓ ਸੋਸ਼ਲ ਮੀਡੀਆ ਦੇ ਰਿਸਟ੍ਰਿਕਸ਼ਨ ਕਰਕੇ ਤੁਹਾਨੂੰ ਨਹੀਂ ਦਿਖਾਈ ਜਾ ਸਕਦੀ, ਪਰ ਇਹ ਅ, ਜਲੰਧਰ ਰੇਲਵੇ ਸਟੇਸ਼ਨ ਦਾ ਹਾਲ ਹੈ, ਜਿੱਥੇ ਕਿ ਅ, ਨਿਹੰਗ ਬਾਣਿਆਂ ਦੇ ਵਿੱਚ ਇਹਨਾਂ ਅ, ਮੁੰਡਿਆਂ ਨੇ ਜਿਹੜਾ ਹੁੱਲੜਬਾਜ਼ੀ ਕੀਤੀ ਹੈ ਔਰ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ। ਔਰ ਤੁਸੀਂ ਇਹ ਦੱਸੋ ਵੀ ਕਿੱਥੋਂ ਤੱਕ ਸਹੀ ਹੈ ਕਿ ਗਲਤ ਹੈ ਕਿ ਜੇ ਤੁਹਾਡੇ ਕੋਲੇ ਕੋਈ ਟ੍ਰੇਨ ਦੇ ਵਿੱਚ ਟਿਕਟ ਮੰਗਦਾ ਹੈ ਤੇ ਉਸ ਨੂੰ ਟਿਕਟ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ। ਹਾਲਾਂਕਿ ਉੱਥੇ ਦੇ ਅਹ, ਜਿਹੜੇ ਚਸ਼ਮਦੀਦ ਲੋਕ ਨੇ ਉਹ ਵੀ ਇਹ ਕਹਿੰਦੇ ਨੇ ਕਿ ਟਿਕਟ ਨੂੰ ਲੈ ਕੇ ਸ਼ਾਇਦ ਬਵਾਲ ਹੋਇਆ ਇਹਨਾਂ ਦਾ ਔਰ ਇਹ ਮਾਮਲਾ ਇੰਨਾ ਵੱਧ ਗਿਆ। ਉਸ ਤੋਂ ਬਾਅਦ ਦਸ ਤੋਂ ਅੱਠ ਮੁੰਡੇ ਜਿਹੜੇ ਨੇ ਉਹ ਹੋਰ ਮੰਗਾਏ ਤੇ ਉਹਨਾਂ ਨੇ ਵੀ ਇਹੀ ਕੁਝ ਕੀਤਾ ਆ। ਔਰ ਇਹ ਤੁਸੀਂ ਦੇਖੋ ਵੀ ਅਹ, ਇਹ ਜਿਹੜੇ ਜਾ ਰਹੇ ਨੇ ਇਹਨਾਂ ਦੇ ਹੱਥ ਵਿੱਚ ਕਿਰਪਾਨਾਂ ਨੇ ਔਰ ਉਸ ਤੋਂ ਬਾਅਦ ਇਹਨਾਂ ਨੇ ਪੂਰੀ ਅਹ, ਜਿਹੜੀ ਪੋਸਟ ਹੈ ਇਸ ਪੁਲਿਸ ਦੀ, ਅਹ, ਰੇਲਵੇ ਪੁਲਿਸ ਦੀ, ਉਸ ਪੋਸਟ ਦੇ ਉੱਤੇ ਹਮਲਾ ਕੀਤਾ, ਤੋੜਿਆ, ਭੰਨਿਆ। ਔਰ ਹਾਲਾਂਕਿ ਵੀਡੀਓ ਅਸੀਂ ਅਹ, ਕੁਝ ਅੰਸ਼ ਤੁਹਾਨੂੰ ਦਿਖਾ ਰਹੇ ਹਾਂ, ਲੜਾਈ ਦੇ ਅੰਸ਼ ਨਹੀਂ ਦਿਖਾ ਸਕਦੇ ਕਿਉਂਕਿ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਰਕੇ ਇਹ ਇਹ ਸਾਰਾ ਅਹ, ਕੱਟ ਕੇ ਤੁਹਾਨੂੰ ਦਿਖਾ ਰਹੇ ਹਾਂ। ਪਰ ਇਹਦੇ ਵਿੱਚ ਦ- ਪਹਿਲਾਂ ਬਹੁਤ ਹੱਥੋਂ ਪਾਈ ਹੋਈ ਨਜ਼ਰ ਆਈ ਹੈ। ਉਸ ਤੋਂ ਬਾਅਦ ਹੋਰ ਮੁੰਡੇ ਆਉਂਦੇ ਨੇ ਜਿਹੜੇ ਕਿ ਚੈੱਕ ਪੋਸਟ ਦੇ ਸ਼ੀਸ਼ੇ ਤੱਕ ਭੰਨ ਜਾਂਦੇ ਨੇ। ਔਰ ਇਹ ਮਾਮਲਾ ਉਦੋਂ ਵਿਗੜਿਆ ਜਦੋਂ ਕਿ ਇਹਨਾਂ ਤੋਂ ਟਿਕਟ ਮੰਗੀ ਹੈ। ਟਿਕਟ ਮੰਗਣ ਦੇ ਨਾਂ ਦੇ ਉੱਤੇ ਹੁੱਲੜਬਾਜ਼ੀ ਹੁੰਦੀ ਹੈ, ਇੱਕ ਦੂਸਰੇ ਦੇ ਨਾਲ ਗਲੋਂ ਗਲਾਵਾਂ ਫੜਿਆ ਜਾਂਦਾ ਆ ਤੇ ਗੱਲ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਇਹ ਮੁੰਡੇ ਜਿਹੜੇ ਨੇ ਅਹ, ਫੋਨ ਕਰਕੇ ਹੋਰ ਮੁੰਡਿਆਂ ਨੂੰ ਸੱਦਦੇ ਨੇ ਤੇ ਉਸ ਤੋਂ ਬਾਅਦ ਅਹ, ਜਿਹੜਾ ਆ ਉਹ ਮੁੰਡੇ ਜਿਹੜੇ ਅੱਠ ਤੋਂ ਨੌਂ ਮੁੰਡੇ ਕਹਿੰਦੇ ਦੱਸੇ ਜਾ ਰਹੇ ਨੇ ਜਿਹੜੇ ਆਏ ਨੇ, ਉਹਨਾਂ ਨੇ ਜੀਆਰਪੀ ਪੁਲਿਸ ਦਾ ਜਿਹੜਾ ਜਿਹੜੀ ਪੋਸਟ ਹੈ ਉਸ ਦੇ ਸ਼ੀਸ਼ੇ ਤੱਕ ਭੰਨ ਦਿੱਤੇ ਨੇ ਔਰ ਮਾਮਲਾ ਕਾਫੀ ਵੱਧ ਗਿਆ। ਫਿਲਹਾਲ ਹੁਣ ਇਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਕਿਉਂਕਿ ਅਹ, ਜੇ ਕੋਈ ਸਫ਼ਰ ਕਰ ਰਿਹਾ ਤੇ ਕਾਨੂੰਨਨ ਤੌਰ ਦੇ ਉੱਤੇ ਤੋਂ ਟਿਕਟ ਮੰਗਣਾ ਅਹ, ਜਿਹੜਾ ਆ ਉਹਨਾਂ ਦੀ ਜ਼ਿੰਮੇਵਾਰੀ ਹੈ ਔਰ ਜੇਕਰ ਤੁਸੀਂ ਟਿਕਟ ਨਹੀਂ ਦਿਖਾਉਂਦੇ ਤੇ ਤੁਹਾਡੇ ਤੇ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਤੇ ਉਹਦੇ ਵਿੱਚ ਸ਼ਾਇਦ ਕੋਈ ਅਹ, ਹੁੱਲੜ।
ਬਾਜੀ ਦਾ ਜਿਹੜਾ ਕੋਈ ਨਿਸ਼ਾਨ ਨਹੀਂ ਹੋਣਾ ਚਾਹੀਦਾ ਜੇਕਰ ਦੇਖਿਆ ਜਾਵੇ ਤਾਂ, ਪਰ ਉੱਥੇ ਹੋਇਆ ਇਹ ਆ। ਔਰ ਇਸ ਦੇ ਨਾਲ ਹੀ ਇਹ ਵੀਡੀਓ ਜਿਹੜੀ ਹੈ, ਸੀਸੀਟੀਵੀ ਵੀਡੀਓ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜੀ ਕਿ ਅ, ਉੱਥੇ ਤਸਵੀਰ ਜਲੰਧਰ ਰੇਲਵੇ ਸਟੇਸ਼ਨ ਦੀ ਹੈ, ਜਿੱਥੇ ਕਿ ਨਿਹੰਗ ਬਾਣੇ ਦੇ ਵਿੱਚ ਮੁੰਡੇ ਟਰੇਨ 'ਚ ਚੜ੍ਹਦੇ ਨੇ ਔਰ ਅ, ਇਹ ਕਦੀ ਚੜ੍ਹਦੇ ਕਦੀ ਉਤਰਦੇ ਨੇ, ਤੇ ਜਦੋਂ ਅ, ਟਿਕਟ ਵਾਲੇ ਨੇ ਟਿਕਟਾਂ ਮੰਗੀਆਂ ਤੇ ਉਸ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ। ਬਹਿਸਬਾਜ਼ੀ ਇੰਨੀ ਵੱਧ ਜਾਂਦੀ ਹੈ ਕਿ ਹੱਥੋਂ ਪਾਈ ਦੇ ਉੱਤੇ ਉਤਰ ਆਉਂਦੇ ਆ। ਫਿਰ ਇਹਨਾਂ ਨੂੰ ਅਹ, ਜਿਹੜਾ ਉੱਥੇ ਦੇ ਜੀਆਰਪੀ ਪੁਲਿਸ ਹੈ, ਉਸ ਦੇ ਅਹ, ਜਿਹੜੇ ਕਰਮਚਾਰੀ ਨੇ ਉਹ ਲੈ ਕੇ ਜਾਂਦੇ ਨੇ, ਪਰ ਇਹਨਾਂ ਨੇ ਫੋਨ ਸਾਥ ਕਰਕੇ ਅੱਠ ਤੋਂ ਦਸ ਮੁੰਡੇ ਬੁਲਾਏ ਤੇ ਉਸ ਤੋਂ ਬਾਅਦ ਅਹ, ਜਿਹੜਾ ਸਟੇਸ਼ਨ ਪੋਸਟ ਹੈ ਉਹਦੀ ਕਾਫੀ ਭੰਨ ਤੋੜ ਕੀਤੀ ਹੈ। ਮਾਮਲਾ ਵਾਧਾ ਨਜ਼ਰ ਆਇਆ। ਪੂਰੀ ਸੀਸੀਟੀਵੀ ਚ ਵੀਡੀਓ ਕੈਦ ਹੈ, ਜਿਸ 'ਚ ਪਤਾ ਲੱਗਦਾ ਪਿਆ ਕਿ ਇਹਨਾਂ ਨੂੰ ਲੈ ਕੇ ਜਾ ਰਹੇ ਨੇ, ਪਿੱਛੋਂ ਦੇ ਤਲਵਾਰਾਂ ਲਹਿਰਾਉਂਦੇ ਮੁੰਡੇ ਵੀ ਆ। ਹਾਲਾਂਕਿ ਪੂਰੀ ਵੀਡੀਓ ਸੋਸ਼ਲ ਮੀਡੀਆ ਦੇ ਰਿਸਟ੍ਰਿਕਸ਼ਨ ਕਰਕੇ ਤੁਹਾਨੂੰ ਨਹੀਂ ਦਿਖਾਈ ਜਾ ਸਕਦੀ, ਪਰ ਇਹ ਅ, ਜਲੰਧਰ ਰੇਲਵੇ ਸਟੇਸ਼ਨ ਦਾ ਹਾਲ ਹੈ, ਜਿੱਥੇ ਕਿ ਅ, ਨਿਹੰਗ ਬਾਣਿਆਂ ਦੇ ਵਿੱਚ ਇਹਨਾਂ ਅ, ਮੁੰਡਿਆਂ ਨੇ ਜਿਹੜਾ ਹੁੱਲੜਬਾਜ਼ੀ ਕੀਤੀ ਹੈ ਔਰ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ। ਔਰ ਤੁਸੀਂ ਇਹ ਦੱਸੋ ਵੀ ਕਿੱਥੋਂ ਤੱਕ ਸਹੀ ਹੈ ਕਿ ਗਲਤ ਹੈ ਕਿ ਜੇ ਤੁਹਾਡੇ ਕੋਲੇ ਕੋਈ ਟ੍ਰੇਨ ਦੇ ਵਿੱਚ ਟਿਕਟ ਮੰਗਦਾ ਹੈ ਤੇ ਉਸ ਨੂੰ ਟਿਕਟ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ? ਹਾਲਾਂਕਿ ਉੱਥੇ ਦੇ ਅਹ, ਜਿਹੜੇ ਚਸ਼ਮਦੀਦ ਲੋਕ ਨੇ ਉਹ ਵੀ ਇਹ ਕਹਿੰਦੇ ਨੇ ਕਿ ਟਿਕਟ ਨੂੰ ਲੈ ਕੇ ਸ਼ਾਇਦ ਬਵਾਲ ਹੋਇਆ ਇਹਨਾਂ ਦਾ ਔਰ ਇਹ ਮਾਮਲਾ ਇੰਨਾ ਵੱਧ ਗਿਆ। ਉਸ ਤੋਂ ਬਾਅਦ ਦਸ ਤੋਂ ਅੱਠ ਮੁੰਡੇ ਜਿਹੜੇ ਨੇ ਉਹ ਹੋਰ ਮੰਗਾਏ ਤੇ ਉਹਨਾਂ ਨੇ ਵੀ ਇਹੀ ਕੁਝ ਕੀਤਾ ਆ। ਔਰ ਇਹ ਤੁਸੀਂ ਦੇਖੋ ਵੀ ਅਹ, ਇਹ ਜਿਹੜੇ ਜਾ ਰਹੇ ਨੇ ਇਹਨਾਂ ਦੇ ਹੱਥ ਵਿੱਚ ਕਿਰਪਾਨਾਂ ਨੇ ਔਰ ਉਸ ਤੋਂ ਬਾਅਦ ਇਹਨਾਂ ਨੇ ਪੂਰੀ ਅਹ, ਜਿਹੜੀ ਪੋਸਟ ਹੈ ਇਸ ਪੁਲਿਸ ਦੀ, ਅਹ, ਰੇਲਵੇ ਪੁਲਿਸ ਦੀ, ਉਸ ਪੋਸਟ ਦੇ ਉੱਤੇ ਹਮਲਾ ਕੀਤਾ, ਤੋੜਿਆ, ਭੰਨਿਆ। ਔਰ ਹਾਲਾਂਕਿ ਵੀਡੀਓ ਅਸੀਂ ਅਹ, ਕੁਝ ਅੰਸ਼ ਤੁਹਾਨੂੰ ਦਿਖਾ ਰਹੇ ਹਾਂ, ਲੜਾਈ ਦੇ ਅੰਸ਼ ਨਹੀਂ ਦਿਖਾ ਸਕਦੇ ਕਿਉਂਕਿ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਰਕੇ ਇਹ ਇਹ ਸਾਰਾ ਅਹ, ਕੱਟ ਕੇ ਤੁਹਾਨੂੰ ਦਿਖਾ ਰਹੇ ਹਾਂ। ਪਰ ਇਹਦੇ ਵਿੱਚ ਇੱਧ- ਪਹਿਲਾਂ ਬਹੁਤ ਹੱਥੋਂ ਪਾਈ ਹੋਈ ਨਜ਼ਰ ਆਈ ਹੈ। ਉਸ ਤੋਂ ਬਾਅਦ ਹੋਰ ਮੁੰਡੇ ਆਉਂਦੇ ਨੇ ਜਿਹੜੇ ਕਿ ਚੈੱਕ ਪੋਸਟ ਦੇ ਸ਼ੀਸ਼ੇ ਤੱਕ ਭੰਨ ਜਾਂਦੇ ਨੇ। ਔਰ ਇਹ ਮਾਮਲਾ ਉਦੋਂ ਵਿਗੜਿਆ ਜਦੋਂ ਕਿ ਇਹਨਾਂ ਤੋਂ ਟਿਕਟ ਮੰਗੀ ਹੈ। ਟਿਕਟ ਮੰਗਣ ਦੇ ਨਾਂ ਦੇ ਉੱਤੇ ਹੁੱਲੜਬਾਜ਼ੀ ਹੁੰਦੀ ਹੈ, ਇੱਕ ਦੂਸਰੇ ਦੇ ਨਾਲ ਗਲੋਂ ਗਲਾਵਾਂ ਫੜਿਆ ਜਾਂਦਾ ਆ ਤੇ ਗੱਲ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਇਹ ਮੁੰਡੇ ਜਿਹੜੇ ਨੇ ਅਹ, ਫੋਨ ਕਰਕੇ ਹੋਰ ਮੁੰਡਿਆਂ ਨੂੰ ਸੱਦਦੇ ਨੇ ਤੇ ਉਸ ਤੋਂ ਬਾਅਦ ਅਹ, ਜਿਹੜਾ ਆ ਉਹ ਮੁੰਡੇ ਜਿਹੜੇ ਅੱਠ ਤੋਂ ਨੌਂ ਮੁੰਡੇ ਕਹਿੰਦੇ ਦੱਸੇ ਜਾ ਰਹੇ ਨੇ ਜਿਹੜੇ ਆਏ ਨੇ, ਉਹਨਾਂ ਨੇ ਜੀਆਰਪੀ ਪੁਲਿਸ ਦਾ ਜਿਹੜਾ ਜਿਹੜੀ ਪੋਸਟ ਹੈ ਉਸ ਦੇ ਸ਼ੀਸ਼ੇ ਤੱਕ ਭੰਨ ਦਿੱਤੇ ਨੇ ਔਰ ਮਾਮਲਾ ਕਾਫੀ ਵੱਧ ਗਿਆ। ਫਿਲਹਾਲ ਹੁਣ ਇਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਅਹ, ਜੇ ਕੋਈ ਸਫ਼ਰ ਕਰ ਰਿਹਾ ਤੇ ਕਾਨੂੰਨਨ ਤੌਰ ਦੇ ਉੱਤੇ ਤੋਂ ਟਿਕਟ ਮੰਗਣਾ ਅਹ, ਜਿਹੜਾ ਆ ਉਹਨਾਂ ਦੀ ਜ਼ਿੰਮੇਵਾਰੀ ਹੈ ਔਰ ਜੇਕਰ ਤੁਸੀਂ ਟਿਕਟ ਨਹੀਂ ਦਿਖਾਉਂਦੇ ਤੇ ਤੁਹਾਡੇ ਤੇ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਤੇ ਉਹਦੇ ਵਿੱਚ ਸ਼ਾਇਦ ਕੋਈ ਅਹ, ਹੁੱਲੜਬਾਜ਼ੀ ਦਾ ਜਿਹੜਾ ਕੋਈ ਨਿਸ਼ਾਨ ਨਹੀਂ ਹੋਣਾ ਚਾਹੀਦਾ ਜੇਕਰ ਦੇਖਿਆ ਜਾਵੇ ਤਾਂ, ਪਰ ਉੱਥੇ ਹੋਇਆ ਇਹ ਆ। ਔਰ ਇਸ ਦੇ ਨਾਲ ਹੀ ਇਹ ਵੀਡੀਓ ਜਿਹੜੀ ਹੈ, ਸੀਸੀਟੀਵੀ ਵੀਡੀਓ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜੀ ਕਿ ਅਹ, ਉੱਥੇ ਦੀ ਤਸਵੀਰ ਜਲੰਧਰ ਰੇਲਵੇ ਸਟੇਸ਼ਨ ਦੀ ਹੈ, ਜਿੱਥੇ ਕਿ ਨਿਹੰਗ ਬਾਣੇ ਦੇ ਵਿੱਚ ਮੁੰਡੇ ਟਰੇਨ 'ਚ ਚੜ੍ਹਦੇ ਨੇ ਔਰ ਅਹ, ਇਹ ਕਦੀ ਚੜ੍ਹਦੇ ਕਦੀ ਉਤਰਦੇ ਨੇ ਤੇ ਜਦੋਂ ਅਹ, ਟਿਕਟ ਵਾਲੇ ਨੇ ਟਿਕਟਾਂ ਮੰਗੀਆਂ ਤੇ ਉਸ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ। ਬਹਿਸਬਾਜ਼ੀ ਇੰਨੀ ਵੱਧ ਜਾਂਦੀ ਹੈ ਕਿ ਹੱਥੋਂ ਪਾਈ ਦੇ ਉੱਤੇ ਉਤਰ ਆਉਂਦੇ ਆ। ਫਿਰ ਇਹਨਾਂ ਨੂੰ ਅਹ, ਜਿਹੜਾ ਉੱਥੇ ਦੇ ਜੀਆਰਪੀ ਪੁਲਿਸ ਹੈ ਉਸ ਦੇ ਅਹ, ਜਿਹੜੇ ਕਰਮਚਾਰੀ ਨੇ ਉਹ ਲੈ ਕੇ ਜਾਂਦੇ ਨੇ, ਪਰ ਇਹਨਾਂ ਨੇ ਫੋਨ ਸਾਥ ਕਰਕੇ ਅੱਠ ਤੋਂ ਦਸ ਮੁੰਡੇ ਬੁਲਾਏ ਤੇ ਉਸ ਤੋਂ ਬਾਅਦ ਅਹ, ਜਿਹੜਾ ਸਟੇਸ਼ਨ ਪੋਸਟ ਹੈ ਉਹਦੀ ਕਾਫੀ ਭੰਨ ਤੋੜ ਕੀਤੀ ਹੈ। ਮਾਮਲਾ ਵਧਦਾ ਨਜ਼ਰ ਆਇਆ। ਪੂਰੀ ਸੀਸੀਟੀਵੀ 'ਚ ਵੀਡੀਓ ਕੈਦ ਹੈ, ਜਿਸ 'ਚ ਪਤਾ ਲੱਗਦਾ ਪਿਆ ਕਿ ਇਹਨਾਂ ਨੂੰ ਲੈ ਕੇ ਜਾ ਰਹੇ ਨੇ, ਪਿੱਛੋਂ ਦੇ ਤਲਵਾਰਾਂ ਲਹਿਰਾਉਂਦੇ ਮੁੰਡੇ ਵੀ ਆ। ਹਾਲਾਂਕਿ ਪੂਰੀ ਵੀਡੀਓ ਸੋਸ਼ਲ ਮੀਡੀਆ ਦੇ ਰਿਸਟ੍ਰਿਕਸ਼ਨ ਕਰਕੇ ਤੁਹਾਨੂੰ ਨਹੀਂ ਦਿਖਾਈ ਜਾ ਸਕਦੀ, ਪਰ ਇਹ ਅ, ਜਲੰਧਰ ਰੇਲਵੇ ਸਟੇਸ਼ਨ ਦਾ ਹਾਲ ਹੈ, ਜਿੱਥੇ ਕਿ ਅ, ਨਿਹੰਗ ਬਾਣਿਆਂ ਦੇ ਵਿੱਚ ਇਹਨਾਂ ਅ, ਮੁੰਡਿਆਂ ਨੇ ਜਿਹੜਾ ਹੁੱਲੜਬਾਜ਼ੀ ਕੀਤੀ ਹੈ ਔਰ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ। ਔਰ ਤੁਸੀਂ ਇਹ ਦੱਸੋ ਵੀ ਕਿੱਥੋਂ ਤੱਕ ਸਹੀ ਹੈ ਕਿ ਗਲਤ ਹੈ ਕਿ ਜੇ ਤੁਹਾਡੇ ਕੋਲੇ ਕੋਈ ਟ੍ਰੇਨ ਦੇ ਵਿੱਚ ਟਿਕਟ ਮੰਗਦਾ ਹੈ ਤੇ ਉਸ ਨੂੰ ਟਿਕਟ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ। ਹਾਲਾਂਕਿ ਉੱਥੇ ਦੇ ਅਹ, ਜਿਹੜੇ ਚਸ਼ਮਦੀਦ ਲੋਕ ਨੇ ਉਹ ਵੀ ਇਹ ਕਹਿੰਦੇ ਨੇ ਕਿ ਟਿਕਟ ਨੂੰ ਲੈ ਕੇ ਸ਼ਾਇਦ ਬਵਾਲ ਹੋਇਆ ਇਹਨਾਂ ਦਾ ਔਰ ਇਹ ਮਾਮਲਾ ਇੰਨਾ ਵੱਧ ਗਿਆ। ਉਸ ਤੋਂ ਬਾਅਦ ਦਸ ਤੋਂ ਅੱਠ ਮੁੰਡੇ ਜਿਹੜੇ ਨੇ ਉਹ ਹੋਰ ਮੰਗਾਏ ਤੇ ਉਹਨਾਂ ਨੇ ਵੀ ਇਹੀ ਕੁਝ ਕੀਤਾ ਆ। ਔਰ ਇਹ ਤੁਸੀਂ ਦੇਖੋ ਵੀ ਅਹ, ਇਹ ਜਿਹੜੇ ਜਾ ਰਹੇ ਨੇ ਇਹਨਾਂ ਦੇ ਹੱਥ ਵਿੱਚ ਕਿਰਪਾਨਾਂ ਨੇ ਔਰ ਉਸ ਤੋਂ ਬਾਅਦ ਇਹਨਾਂ ਨੇ ਪੂਰੀ ਅਹ, ਜਿਹੜੀ ਪੋਸਟ ਹੈ ਇਸ ਪੁਲਿਸ ਦੀ, ਅਹ, ਰੇਲਵੇ ਪੁਲਿਸ ਦੀ, ਉਸ ਪੋਸਟ ਦੇ ਉੱਤੇ ਹਮਲਾ ਕੀਤਾ, ਤੋੜਿਆ, ਭੰਨਿਆ। ਔਰ ਹਾਲਾਂਕਿ ਵੀਡੀਓ ਅਸੀਂ ਅਹ, ਕੁਝ ਅੰਸ਼ ਤੁਹਾਨੂੰ ਦਿਖਾ ਰਹੇ ਹਾਂ, ਲੜਾਈ ਦੇ ਅੰਸ਼ ਨਹੀਂ ਦਿਖਾ ਸਕਦੇ ਕਿਉਂਕਿ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਰਕੇ ਇਹ ਇਹ ਸਾਰਾ ਅਹ, ਕੱਟ ਕੇ ਤੁਹਾਨੂੰ ਦਿਖਾ ਰਹੇ ਆ। ਪਰ ਇਹਦੇ ਵਿੱਚ ਦ- ਪਹਿਲਾਂ ਬਹੁਤ ਹੱਥੋਂ ਪਾਈ ਹੋਈ ਨਜ਼ਰ ਆਈ ਹੈ। ਉਸ ਤੋਂ ਬਾਅਦ ਹੋਰ ਮੁੰਡੇ ਆਉਂਦੇ ਨੇ ਜਿਹੜੇ ਕਿ ਚੈੱਕ ਪੋਸਟ ਦੇ ਸ਼ੀਸ਼ੇ ਤੱਕ ਭੰਨ ਜਾਂਦੇ ਨੇ ਔਰ ਇਹ ਮਾਮਲਾ ਉਦੋਂ ਵਿਗੜਿਆ ਜਦੋਂ ਕਿ ਇਹਨਾਂ ਤੋਂ ਟਿਕਟ ਮੰਗੀ ਹੈ। ਟਿਕਟ ਮੰਗਣ ਦੇ ਨਾਂ ਦੇ ਉੱਤੇ ਹੁੱਲੜਬਾਜ਼ੀ ਹੁੰਦੀ ਹੈ, ਇੱਕ ਦੂਸਰੇ ਦੇ ਨਾਲ ਗਲੋਂ ਗਲਾਵਾਂ ਫੜਿਆ ਜਾਂਦਾ ਆ ਤੇ ਗੱਲ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਇਹ ਮੁੰਡੇ ਜਿਹੜੇ ਨੇ ਅਹ, ਫੋਨ ਕਰਕੇ ਹੋਰ ਮੁੰਡਿਆਂ ਨੂੰ ਸੱਦਦੇ ਨੇ ਤੇ ਉਸ ਤੋਂ ਬਾਅਦ ਅ, ਜਿਹੜਾ ਆ ਉਹ ਮੁੰਡੇ ਜਿਹੜੇ ਅੱਠ ਤੋਂ ਨੌਂ ਮੁੰਡੇ ਕਹਿੰਦੇ ਦੱਸੇ ਜਾ ਰਹੇ ਨੇ ਜਿਹੜੇ ਆਏ ਨੇ, ਉਹਨਾਂ ਨੇ ਜੀਆਰਪੀ ਪੁਲਿਸ ਦਾ ਜਿਹੜਾ ਜਿਹੜੀ ਪੋਸਟ ਹੈ ਉਸ ਦੇ ਸ਼ੀਸ਼ੇ ਤੱਕ ਭੰਨ ਦਿੱਤੇ ਨੇ ਔਰ ਮਾਮਲਾ ਕਾਫੀ ਵੱਧ ਗਿਆ। ਫਿਲਹਾਲ ਹੁਣ ਇਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਅ, ਜੇ ਕੋਈ ਸਫ਼ਰ ਕਰ ਰਿਹਾ ਤੇ ਕਾਨੂੰਨਨ ਤੌਰ ਦੇ ਉੱਤੇ ਤੋਂ ਟਿਕਟ ਮੰਗਣਾ ਅ, ਜਿਹੜਾ ਆ ਉਹਨਾਂ ਦੀ ਜ਼ਿੰਮੇਵਾਰੀ ਹੈ ਔਰ ਜੇਕਰ ਤੁਸੀਂ ਟਿਕਟ ਨਹੀਂ ਦਿਖਾਉਂਦੇ ਤੇ ਤੁਹਾਡੇ ਤੇ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਤੇ ਉਹਦੇ ਵਿੱਚ ਸ਼ਾਇਦ ਕੋਈ ਅ, ਹੁੱਲੜਬਾਜ਼ੀ ਦਾ ਜਿਹੜਾ ਕੋਈ ਨਿਸ਼ਾਨ ਨਹੀਂ ਹੋਣਾ ਚਾਹੀਦਾ ਜੇਕਰ ਦੇਖਿਆ ਜਾਵੇ ਤਾਂ, ਪਰ ਉੱਥੇ ਹੋਇਆ ਇਹ ਆ। ਔਰ ਇਸ ਦੇ ਨਾਲ ਹੀ ਇਹ ਵੀਡੀਓ ਜਿਹੜੀ ਹੈ, ਸੀਸੀਟੀਵੀ ਵੀਡੀਓ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜੀ ਕਿ ਅ, ਉੱਥੇ ਤਸਵੀਰ ਜਲੰਧਰ ਰੇਲਵੇ ਸਟੇਸ਼ਨ ਦੀ ਹੈ, ਜਿੱਥੇ ਕਿ ਨਿਹੰਗ ਬਾਣੇ ਦੇ ਵਿੱਚ ਮੁੰਡੇ ਟਰੇਨ 'ਚ ਚੜ੍ਹਦੇ ਨੇ ਔਰ ਅ, ਇਹ ਕਦੀ ਚੜ੍ਹਦੇ ਕਦੀ ਉਤਰਦੇ ਨੇ ਤੇ ਜਦੋਂ ਅ, ਟਿਕਟ ਵਾਲੇ ਨੇ ਟਿਕਟਾਂ ਮੰਗੀਆਂ ਤੇ ਉਸ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ। ਬਹਿਸਬਾਜ਼ੀ ਇੰਨੀ ਵੱਧ ਜਾਂਦੀ ਹੈ ਕਿ ਹੱਥੋਂ ਪਾਈ ਦੇ ਉੱਤੇ ਉਤਰ ਆਉਂਦੇ ਆ। ਫਿਰ ਇਹਨਾਂ ਨੂੰ ਅ, ਜਿਹੜਾ ਉੱਥੇ ਦੇ ਜੀਆਰਪੀ ਪੁਲਿਸ ਹੈ ਉਸ ਦੇ ਅ, ਜਿਹੜੇ ਕਰਮਚਾਰੀ ਨੇ ਉਹ ਲੈ ਕੇ ਜਾਂਦੇ ਨੇ, ਪਰ ਇਹਨਾਂ ਨੇ ਫੋਨ ਸਾਥ ਕਰਕੇ ਅੱਠ ਤੋਂ ਦਸ ਮੁੰਡੇ ਬੁਲਾਏ ਤੇ ਉਸ ਤੋਂ ਬਾਅਦ ਅ, ਜਿਹੜਾ ਸਟੇਸ਼ਨ ਪੋਸਟ ਹੈ ਉਹਦੀ ਕਾਫੀ ਭੰਨ ਤੋੜ ਕੀਤੀ ਹੈ। ਮਾਮਲਾ ਵਧਦਾ ਨਜ਼ਰ ਆਇਆ। ਪੂਰੀ ਸੀਸੀਟੀਵੀ ਚ ਵੀਡੀਓ ਕੈਦ ਹੈ ਜਿਸ 'ਚ ਪਤਾ ਲੱਗਦਾ ਪਿਆ ਕਿ ਇਹਨਾਂ ਨੂੰ ਲੈ ਕੇ ਜਾ ਰਹੇ ਨੇ, ਪਿੱਛੋਂ ਦੇ ਤਲਵਾਰਾਂ ਲਹਿਰਾਉਂਦੇ ਮੁੰਡੇ ਵੀ ਆ। ਹਾਲਾਂਕਿ ਪੂਰੀ ਵੀਡੀਓ ਸੋਸ਼ਲ ਮੀਡੀਆ ਦੇ ਰਿਸਟ੍ਰਿਕਸ਼ਨ ਕਰਕੇ ਤੁਹਾਨੂੰ ਨਹੀਂ ਦਿਖਾਈ ਜਾ ਸਕਦੀ, ਪਰ ਇਹ ਅ, ਜਲੰਧਰ ਰੇਲਵੇ ਸਟੇਸ਼ਨ ਦਾ ਹਾਲ ਹੈ ਜਿੱਥੇ ਕਿ ਅ, ਨਿਹੰਗ ਬਾਣਿਆਂ ਦੇ ਵਿੱਚ ਇਹਨਾਂ ਅ, ਮੁੰਡਿਆਂ ਨੇ ਜਿਹੜਾ ਹੁੱਲੜਬਾਜ਼ੀ ਕੀਤੀ ਹੈ ਔਰ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ। ਔਰ ਤੁਸੀਂ ਇਹ ਦੱਸੋ ਵੀ ਕਿੱਥੋਂ ਤੱਕ ਸਹੀ ਹੈ ਕਿ ਗਲਤ ਹੈ ਕਿ ਜੇ ਤੁਹਾਡੇ ਕੋਲੇ ਕੋਈ ਟ੍ਰੇਨ ਦੇ ਵਿੱਚ ਟਿਕਟ ਮੰਗਦਾ ਹੈ ਤੇ ਉਸ ਨੂੰ ਟਿਕਟ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ। ਹਾਲਾਂਕਿ ਉੱਥੇ ਦੇ ਅਹ, ਜਿਹੜੇ ਚਸ਼ਮਦੀਦ ਲੋਕ ਨੇ ਉਹ ਵੀ ਇਹ ਕਹਿੰਦੇ ਨੇ ਕਿ ਟਿਕਟ ਨੂੰ ਲੈ ਕੇ ਸ਼ਾਇਦ ਬਵਾਲ ਹੋਇਆ ਇਹਨਾਂ ਦਾ ਔਰ ਇਹ ਮਾਮਲਾ ਇੰਨਾ ਵੱਧ ਗਿਆ। ਉਸ ਤੋਂ ਬਾਅਦ ਦਸ ਤੋਂ ਅੱਠ ਮੁੰਡੇ ਜਿਹੜੇ ਨੇ ਉਹ ਹੋਰ ਮੰਗਾਏ ਤੇ ਉਹਨਾਂ ਨੇ ਵੀ ਇਹੀ ਕੁਝ ਕੀਤਾ ਆ। ਔਰ ਇਹ ਤੁਸੀਂ ਦੇਖੋ ਵੀ ਅਹ, ਇਹ ਜਿਹੜੇ ਜਾ ਰਹੇ ਨੇ ਇਹਨਾਂ ਦੇ ਹੱਥ ਵਿੱਚ ਕਿਰਪਾਨਾਂ ਨੇ ਔਰ ਉਸ ਤੋਂ ਬਾਅਦ ਇਹਨਾਂ ਨੇ ਪੂਰੀ ਅਹ, ਜਿਹੜੀ ਪੋਸਟ ਹੈ ਇਸ ਪੁਲਿਸ ਦੀ, ਅਹ, ਰੇਲਵੇ ਪੁਲਿਸ ਦੀ, ਉਸ ਪੋਸਟ ਦੇ ਉੱਤੇ ਹਮਲਾ ਕੀਤਾ, ਤੋੜਿਆ, ਭੰਨਿਆ। ਔਰ ਹਾਲਾਂਕਿ ਇਹ ਵੀਡੀਓ ਅਸੀਂ ਅਹ, ਕੁਝ ਅੰਸ਼ ਤੁਹਾਨੂੰ ਦਿਖਾ ਰਹੇ ਹਾਂ, ਲੜਾਈ ਦੇ ਅੰਸ਼ ਨਹੀਂ ਦਿਖਾ ਸਕਦੇ ਕਿਉਂਕਿ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਰਕੇ ਇਹ ਇਹ ਸਾਰਾ ਅਹ, ਕੱਟ ਕੇ ਤੁਹਾਨੂੰ ਦਿਖਾ ਰਹੇ ਹਾਂ। ਪਰ ਇਹਦੇ ਵਿੱਚ ਦ- ਪਹਿਲਾਂ ਬਹੁਤ ਹੱਥੋਂ ਪਾਈ ਹੋਈ ਨਜ਼ਰ ਆਈ ਹੈ। ਉਸ ਤੋਂ ਬਾਅਦ ਹੋਰ ਮੁੰਡੇ ਆਉਂਦੇ ਨੇ ਜਿਹੜੇ ਕਿ ਚੈੱਕ ਪੋਸਟ ਦੇ ਸ਼ੀਸ਼ੇ ਤੱਕ ਭੰਨ ਜਾਂਦੇ ਨੇ ਔਰ ਇਹ ਮਾਮਲਾ ਉਦੋਂ ਵਿਗੜਿਆ ਜਦੋਂ ਕਿ ਇਹਨਾਂ ਤੋਂ ਟਿਕਟ ਮੰਗੀ ਹੈ। ਟਿਕਟ ਮੰਗਣ ਦੇ ਨਾਂ ਦੇ ਉੱਤੇ ਹੁੱਲੜਬਾਜ਼ੀ ਹੁੰਦੀ ਹੈ, ਇੱਕ ਦੂਸਰੇ ਦੇ ਨਾਲ ਗਲੋਂ ਗਲਾਵਾਂ ਫੜਿਆ ਜਾਂਦਾ ਆ ਤੇ ਗੱਲ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਇਹ ਮੁੰਡੇ ਜਿਹੜੇ ਨੇ ਅ, ਫੋਨ ਕਰਕੇ ਹੋਰ ਮੁੰਡਿਆਂ ਨੂੰ ਸੱਦਦੇ ਨੇ ਤੇ ਉਸ ਤੋਂ ਬਾਅਦ ਅ, ਜਿਹੜਾ ਆ ਉਹ ਮੁੰਡੇ ਜਿਹੜੇ ਅੱਠ ਤੋਂ ਨੌਂ ਮੁੰਡੇ ਕਹਿੰਦੇ ਦੱਸੇ ਜਾ ਰਹੇ ਨੇ ਜਿਹੜੇ ਆਏ ਨੇ, ਉਹਨਾਂ ਨੇ ਜੀਆਰਪੀ ਪੁਲਿਸ ਦਾ ਜਿਹੜਾ ਜਿਹੜੀ ਪੋਸਟ ਹੈ ਉਸ ਦੇ ਸ਼ੀਸ਼ੇ ਤੱਕ ਭੰਨ ਦਿੱਤੇ ਨੇ ਔਰ ਮਾਮਲਾ ਕਾਫੀ ਵੱਧ ਗਿਆ। ਫਿਲਹਾਲ ਹੁਣ ਇਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਕਿਉਂਕਿ ਅ, ਜੇ ਕੋਈ ਸਫ਼ਰ ਕਰ ਰਿਹਾ ਤੇ ਕਾਨੂੰਨਨ ਤੌਰ ਦੇ ਉੱਤੇ ਤੋਂ ਟਿਕਟ ਮੰਗਣਾ ਅ, ਜਿਹੜਾ ਆ ਉਹਨਾਂ ਦੀ ਜ਼ਿੰਮੇਵਾਰੀ ਹੈ ਔਰ ਜੇਕਰ ਤੁਸੀਂ ਟਿਕਟ ਨਹੀਂ ਦਿਖਾਉਂਦੇ ਤੇ ਤੁਹਾਡੇ ਤੇ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਤੇ ਉਹਦੇ ਵਿੱਚ ਸ਼ਾਇਦ ਕੋਈ ਅ, ਹੁੱਲੜਬਾਜ਼ੀ ਦਾ ਜਿਹੜਾ ਕੋਈ ਨਿਸ਼ਾਨ ਨਹੀਂ ਹੋਣਾ ਚਾਹੀਦਾ ਜੇਕਰ ਦੇਖਿਆ ਜਾਵੇ ਤਾਂ, ਪਰ ਉੱਥੇ ਹੋਇਆ ਇਹ ਆ। ਔਰ ਇਸ ਦੇ ਨਾਲ ਹੀ ਇਹ ਵੀਡੀਓ ਜਿਹੜੀ ਹੈ, ਸੀਸੀਟੀਵੀ ਵੀਡੀਓ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਿਹੜੀ ਕਿ ਅ,